ਲਓ ਜੀ, ਸਾਡੀ ਵੀਡੀਓ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਤੇ ਨਵੇਂ ਸਾਲ ਦਾ, ਲਓ ਜੀ, ਨਵੇਂ ਸਾਲ ਦਾ ਪਹਿਲਾ ਦਿਨ ਤੇ ਪਹਿਲੇ ਦਿਨ 2-3 ਦਿਨਾਂ ਬਾਅਦ ਅੱਜ ਸੂਰਜ ਨੇ ਵੀ ਦਰਸ਼ਨ ਦਿੱਤੇ ਨੇ। ਤੇ ਆਪਾਂ ਚੱਲੇ ਆਂ ਮੋਟਰ ਤੇ ਗੇੜਾ ਮਾਰਨ, ਦੇਖਦੇ ਆਂ ਵੀ ਸਪਰੇਅ ਤੋਂ ਬਾਅਦ ਕਬਾੜ ਮਰਿਆ ਕਿ ਨਹੀਂ। ਤੇ ਗੁੱਲੀ ਡੰਡੇ ਦੀ ਸਪਰੇਅ ਕਰਨੀ ਆਪਾਂ ਨੇ। ਤੇ ਪਹਿਲਾਂ ਅਵਕੀਰਾ ਕਰਾਈ ਤੀ ਆਪਾਂ ਨੇ, ਤੇ ਉਹਦੇ ਨਾਲ ਕਬਾੜ ਆ ਜਿਹੜਾ ਘੱਟ ਮਰਿਆ ਥੋੜ੍ਹਾ ਜਿਹਾ। ਹੁਣ ਦੁਬਾਰੋਂ ਦੇਖਦੇ ਆਂ ਵੀ ਜੇ ਥੋੜ੍ਹੀ ਜਿਹੀ ਪੈਰ ਜਿਹਾ ਖੜਨ ਜੋਗਾ ਹੋ ਜਾਵੇ ਤਾਂ ਆਪਾਂ ਦੁਬਾਰਾ ਸਪਰੇਅ ਕਰ ਦਈਏ। ਤੇ ਦੇਖਦੇ ਆਂ। ਦੇਖ ਸਕਦੇ ਹੋ ਤੁਸੀਂ, ਸੂਰਜ ਨੇ ਅੱਜ ਥੋੜ੍ਹੇ ਥੋੜ੍ਹੇ ਦਰਸ਼ਨ ਦਿੱਤੇ ਨੇ ਤੇ ਵਧੀਆ ਬਣਿਆ ਰਹੇ। ਤੇ ਬਚ ਕੇ ਰਹੋ ਦੋਸਤੋ ਠੰਡਾਂ ਤੋਂ। ਹੁਣ ਚੱਲੇ ਆਂ ਆਪਾਂ ਮੋਟਰ ਵੱਲ ਗੇੜਾ ਮਾਰਨ। ਤੇ ਬਾਈ ਹੌਲੀ ਚਲਾ ਲਾ, ਠੰਡ ਬਹੁਤ ਆ। ਤੁਹਾਨੂੰ ਦਿਖਾਉਂਦੇ ਆ ਹੁਣ। ਚੱਲ ਇੱਕ ਕੰਮ ਵਧੀਆ ਹੋ ਗਿਆ ਵੀ ਧੁੱਪ ਨਿਕਲ ਗਈ ਥੋੜ੍ਹੀ ਜਿਹੀ। ਲਓ ਜੀ, ਤੁਸੀਂ ਰਸਤਾ ਦੇਖ ਸਕਦੇ ਹੋ, ਦੋ ਦਿਨ ਮੀਂਹ ਪੈਣ ਦੇ ਕਾਰਨ, ਹਲਕਾ ਹਲਕਾ ਮੀਂਹ ਪੈਣ ਦੇ ਕਾਰਨ ਰਸਤਾ ਜਮਾਂ ਹੀ ਖਰਾਬ ਹੋ ਗਿਆ ਤੇ ਹੌਲੀ ਹੌਲੀ ਚਲਾਉਣਾ ਪਊਗਾ ਮੋਟਰਸਾਈਕਲ ਆਪਾਂ ਨੂੰ। ਲਓ ਜੀ, ਪਹੁੰਚ ਗਏ ਆਪਾਂ ਮੋਟਰ ਤੇ, ਦੇਖਦੇ ਹਾਂ ਕਣਕ ਦਾ ਕੀ ਬਣਿਆ, ਦਿਖਾਉਂਦੇ ਹਾਂ ਤੁਹਾਨੂੰ। ਇਹ ਆਪਣੀ ਕਣਕ ਦੇਖ ਸਕਦੇ ਹੋ, ਇੱਕ ਮਹੀਨੇ ਤੋਂ ਉੱਪਰ ਹੋ ਗਿਆ ਆਪਾਂ ਨੂੰ ਕਣਕ ਬੀਜੀ ਨੂੰ। ਤੇ ਇਹਦੇ ਵਿੱਚ ਆਪਾਂ ਨੇ ਦੋ ਗੱਟੇ ਯੂਰੀਆ ਦੇ ਪਾਏ ਨੇ ਤੇ ਸਪਰੇਅ ਕਰਾਤੀ ਤੀ ਆਪਾਂ ਨੇ ਅਵਕੀਰਾ ਦੀ ਪਾਣੀ ਤੋਂ ਪਹਿਲਾਂ, ਸਿਰਫ ਇਕੱਲੀ ਅਵਕੀਰਾ ਹੀ ਪਾਈ ਤੀ, ਵਿੱਚ ਬੰਕਰ ਨਹੀਂ ਪਾਈ ਹੈਗੀ। ਤੇ ਕਬਾੜ ਘੱਟ ਮਰਿਆ ਆਪਣੇ। ਤੇ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਕਿਹੜੀ ਸਪਰੇਅ ਕਰੀਏ ਹੁਣ ਆਪਾਂ ਇਹਨੂੰ। ਤੇ ਦੇਖ ਹੀ ਸਕਦੇ ਹੋ ਤੁਸੀਂ, ਕਬਾੜ ਹੈਗਾ, ਗੁੱਲੀ ਡੰਡਾ ਇਹਦੇ ਵਿੱਚ ਬਹੁਤ ਜ਼ਿਆਦਾ। ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ ਵੀ ਆਪਾਂ ਕਿਹੜੀ ਸਪਰੇਅ ਨਾਲ ਇਹਦਾ ਖਾਤਮਾ ਕਰ ਸਕਦੇ ਹਾਂ। ਤੇ ਕਈ ਖੇਤਾਂ 'ਚ ਅਸੀਂ ਨੇ ਸਨਕੋਰ ਪਾ ਕੇ ਦੇਖੀ ਹੈ ਤੇ ਆਪਾਂ ਨੇ 300 ਗ੍ਰਾਮ ਪਾਈ ਆ ਕਿੱਲੇ ਦੀ, ਤੇ ਰਿਜ਼ਲਟ ਬਹੁਤ ਵਧੀਆ ਸਨਕੋਰ ਦਾ ਮਿਲਿਆ ਆਪਾਂ ਨੂੰ। ਤੇ ਬਾਕੀ ਤੁਸੀਂ ਦੱਸਿਓ ਵੀ ਇਹਦੇ ਪਰ ਕਿਹੜੀ ਦਵਾਈ ਕਾਮਯਾਬ ਰਹੂਗੀ, ਅਟਲਾਂਟਸ ਰਹੂਗੀ ਕਿ ਐਕਸਲ ਰਹੂਗੀ, ਕਮੈਂਟ 'ਚ ਦੱਸਿਓ। ਪਹਿਲਾਂ ਵੀ ਆਪਾਂ ਐਕਸਲ ਨਾਲ ਟੌਪਿਕ ਕਰਦੇ ਰਹੇ ਹਾਂ, ਟੌਪਿਕ ਦਵਾਈ ਐਕਸਲ ਦੇ ਵਿੱਚ ਪਾ ਕੇ, ਉਹਦਾ ਵੀ ਰਿਜ਼ਲਟ ਵਧੀਆ ਰਿਹਾ। ਤੇ ਤੁਸੀਂ ਦੱਸਿਓ ਵੀ ਕਿਹੜੀ ਦਵਾਈ ਵਧੀਆ ਰਹੂਗੀ।
ਇਹ ਜਿਹੜੇ 2 ਕਿੱਲਿਆਂ ਦਾ ਗੇੜ ਆ ਆਪਣਾ, ਇਹਦੇ ਵਿੱਚ ਆਪਣੇ ਤੋਂ ਬੀਜ ਥੋੜ੍ਹਾ ਜ਼ਿਆਦਾ ਪੈ ਗਿਆ। ਤੁਸੀਂ ਦੇਖ ਸਕਦੇ ਹੋ ਕਣਕ ਬਹੁਤ ਜ਼ਿਆਦਾ ਸੰਘਣੀ ਹੋ ਗਈ। ਤੇ ਆਪਾਂ ਰੋਟਾਵੇਟਰ ਨਾਲ ਕਣਕ ਬੀਜੀ ਸੀ ਤੇ ਆਪਣਾ ਬੀਜ ਆ ਜਿਹੜਾ ਆਪਾਂ ਨੇ 50 ਕਿੱਲੋ ਪੈ ਗਿਆ ਆਪਣੇ ਤੋਂ। ਤੇ ਕਣਕ ਬਹੁਤ ਜ਼ਿਆਦਾ ਸੰਘਣੀ ਹੋ ਗਈ ਇਹਦੇ ਵਿੱਚ। ਲਵੇ ਲਵੇ ਆਪਾਂ ਨੇ ਰਾਈ ਦੀਆਂ ਆਡਾਂ ਪਾਈਆਂ ਹੋਈਆਂ ਨੇ, ਦੇਖੋ। ਮੀਂਹ ਪੈਣ ਦੇ ਨਾਲ ਧਰਤੀ ਹਜੇ ਗਿੱਲੀ ਆ। ਦੇਖਦੇ ਹਾਂ 2-3 ਦਿਨ ਜੇ ਇਹੋ ਜਿਹੀ ਧੁੱਪ ਨਿਕਲਦੀ ਰਹੀ ਤਾਂ ਸਪਰੇਅ ਦਾ ਚਾਂਸ ਬਣ ਸਕਦਾ। ਫਿਰ ਆਪਾਂ ਕਰਾਂਗੇ ਸਪਰੇਅ, ਤੁਹਾਨੂੰ ਦਿਖਾਉਂਗੇ ਵੀ ਆਪਾਂ ਕਿਹੜੀ ਦਵਾਈ ਕਰਦੇ ਹਾਂ। ਬਾਕੀ ਤੁਸੀਂ ਕਮੈਂਟਾਂ 'ਚ ਇੱਕ ਵਾਰੀ ਦੱਸ ਵੀ ਦਿਓ ਆਪਾਂ ਨੂੰ, ਕਿਉਂਕਿ ਲੋਕਾਂ ਦੇ ਸੁਝਾਅ ਲੈਣੇ ਵਧੀਆ ਗੱਲ ਹੁੰਦੀ ਆ, ਕਿਉਂਕਿ ਤੁਸੀਂ ਪਹਿਲਾਂ ਤਜਰਬਾ ਕੀਤਾ ਹੋਊਗਾ ਤਾਂ ਦੱਸ ਦਿਓ ਸਾਨੂੰ। ਕਬਾੜ ਹੈਗਾ, ਕਬਾੜ ਤਾਂ ਬਹੁਤ ਆ। ਦੇਖਦੇ ਆ, ਸਪਰੇਅ ਕਰਦੇ ਆ। ਟੁੱਟ ਗਿਆ, ਗਿਰ ਗਿਆ ਹੋਊਗਾ। ਇੱਧਰ ਆਪਾਂ ਨਵਾ ਟਰਾਂਸਫਾਰਮਰ ਰਖਾਇਆ ਏ ਤੇ 25 ਦਾ ਇਹ ਟਰਾਂਸਫਾਰਮਰ ਆਪਣਾ। ਤੇ ਇਹ ਟਰਾਂਸਫਾਰਮਰ ਸਾਡਾ ਸੜ ਗਿਆ ਸੀ ਤੇ ਪਟਿਆਲੇ ਜਾ ਕੇ ਆਪਾਂ ਟਰਾਂਸਫਾਰਮਰ ਲੈ ਕੇ ਆਏ ਆ ਤੇ ਰਖਾਤਾ ਹੁਣ ਟਰਾਂਸਫਾਰਮਰ। ਦੇਖ ਸਕਦੇ ਹੋ ਤੁਸੀਂ। ਕਈ ਕਿੱਲਿਆਂ ਦੇ ਵਿੱਚ ਆਪਣੇ ਕਬਾੜ ਹੈ ਨਹੀਂ, 2-3 ਕਿੱਲਿਆਂ ਦੇ ਵਿੱਚ ਆ ਕਬਾੜ ਆਪਣੇ। ਤੇ ਇਹ ਹੈਗਾ, ਇਹਨੂੰ ਆਪਾਂ ਨੂੰ 40 ਦਿਨ ਹੋ ਗਏ ਕਣਕ ਬੀਜੀ ਨੂੰ, ਇਹ 50 ਦਿਨਾਂ ਤੋਂ ਉੱਪਰ ਦੀ ਕਣਕ ਆ ਆਪਣੀ। ਦੇਖੋ ਤੁਸੀਂ ਗਰੋਥ ਚੈੱਕ ਕਰੋ, ਸਿਰਫ ਦੋ ਯੂਰੀਆ ਦੇ ਗੱਟੇ ਪਾਏ ਨੇ ਆਪਾਂ ਨੇ ਇਹਦੇ ਵਿੱਚ। ਇਹ ਕਿੱਲਿਆਂ ਦੇ ਵਿੱਚ ਆਪਣੇ ਕਬਾੜ ਹੈ ਨਹੀਂ, ਦੇਖ ਸਕਦੇ ਹੋ, ਆਹ ਫੱਟ ਦੇ ਵਿੱਚ ਆਪਣੇ ਭੋਰਾ ਕਬਾੜ ਨਹੀਂ ਹੈਗਾ, ਸਿਰਫ ਅਵਕੀਰਾ ਕਰੀ ਦੀ ਇਹਦੇ ਪਰ ਆਪਾਂ ਨੇ। ਤੇ ਉੱਧਰ ਰਹਿ ਗਿਆ ਥੋੜ੍ਹਾ ਜਿਹਾ ਕਬਾੜ, ਕਿਉਂਕਿ ਥੋੜ੍ਹੀ ਜਿਹੀ ਗਿੱਲ ਦੇ ਵਿੱਚ ਬੀਜੀ ਤੀ ਆਪਾਂ ਕਣਕ, ਤੇ ਇਹ ਥੋੜ੍ਹਾ ਜਿਹਾ ਖੁਸ਼ਕ ਤੀ ਥਾਂ। ਬਾਕੀ ਧੁੱਪ ਦੇ ਨਾਲ ਹਵਾ ਵੀ ਬਹੁਤ ਚੱਲ ਰਹੀ ਅੱਜ। ਹਾਂ, ਇੱਧਰ ਹੀ ਆ, ਉੱਧਰ ਨਹੀਂ ਹੈਗਾ।
ਹਾਂ, ਮੀਂਹ ਪੈਂਦਾ ਤੀ ਨਾ। ਆਪਣੇ ਤਾਂ ਹਜੇ ਘੱਟ ਆ, ਗਿੱਲਾ ਇੱਧਰ ਜ਼ਿਆਦਾ ਏ। ਹਾਂ, ਹਾਂ, ਤਾਂ ਹੀ ਆ ਨਾ। ਰੇਹ ਪਾ ਦਈਏ ਹੁਣ ਆਪਾਂ ਵੀ। ਬਾਹਰ ਅੱਜ ਤਾਂ ਧੁੱਪ ਵਧੀਆ ਨਿਕਲ ਗਈ।
ਆਹੋ, ਆਹ ਜਿਹੀਆਂ ਡਲੀਆਂ ਤੇ ਆ। ਇੰਨੀਆਂ ਡਲੀਆਂ ਤੇ ਤਾਂ।
ਪਰ ਐਂ ਵੀ ਥੱਲੇ ਆ ਕਬਾੜ, ਉੱਪਰ ਨੂੰ ਨਹੀਂ ਹੈਗਾ।
ਜਿਹੜੇ ਐਕਸਲ ਜੇ ਕਰਨੀ ਆ ਨਾ, ਐਕਸਲ ਲਿਆਇਓ। ਇੱਕ ਤਾਂ ਲਵੇ ਲਵੇ ਨਾ, ਹਮਾਰਾ ਜੋ ਆ ਰਾਏ ਪੂਰੀ ਨਹੀਂ ਪਾਈ ਕੁਛ ਉਹ।
ਹਾਂ, ਅਟਲਾਂਟਾ ਤਾਂ ਮਾਰ ਦੂਗੀ ਰਾਏ ਨੂੰ।
ਸਾਡਾ ਰਾਏ ਨਹੀਂ ਛੱਡਣਾ।
ਹਾਂ। ਉਹ ਨਾਲੇ ਡੈਡੀ।
ਇਹ ਰੁਕ ਜੂ ਜੇ ਕਰਦੇ ਨਹੀਂ ਉਹ। ਦੋ ਤਿੰਨ ਡੱਬੇ ਦਾ ਕੰਮ ਆ, ਸਾਰੇ ਤਿੰਨ ਡੱਬੇ ਲਿਆਇਓ, ਤਿੰਨ ਮੁੱਕਦੇ ਨਹੀਂ।
ਤੇਜ਼ ਕਰ ਦੂੰਗੇ ਮਾੜੀ ਜਿਹੀ, ਉਹ ਤਾਂ ਫੂਕਦੀ ਨਹੀਂ।
ਉਹ ਤਾਂ
ਹੈਗਾ ਇਹਦੇ ਵਿੱਚ ਤਾਂ।
ਆਹ ਕਬਾੜ ਰੁਕ ਜੂਗਾ, ਉਹਨੇ ਰੋਕ ਦੇਣਾ।
ਹਾਂ।
2 ਕਿੱਲੇ ਜਾਏ ਨਾ ਤਾਂ ਇੱਕ ਕਿਆਰਾ ਉਹ ਆ ਦੜੀ ਜਾਂ ਉਹ ਨੇ।
ਬਸ ਫਿਰ ਥੋੜ੍ਹੀ ਜਿਹੀ ਲਿਆਉਂਗੇ, 3 ਕੁ ਕਿੱਲਿਆਂ ਦੀ।
ਡੱਬੇ ਬਸ।
ਹਾਂ, 3 ਕਿੱਲਿਆਂ ਲਿਆਉਂਗੇ। 600 ਰੁਪਏ ਦੀ ਆ ਕਿੱਲੇ ਦੀ।
ਆਹੋ, 600 ਤਾਂ ਉੱਥੇ ਮਿਲਦੀ ਆ। ਉੱਥੇ ਤਾਂ ਹੁਣ 600।
ਨਾ, ਨਾ, 600 ਰੁਪਏ ਦੀ ਵਾ।
ਉੱਥੇ ਵਾਲੀਆਂ ਦਵਾਈਆਂ ਨਹੀਂ ਕਹਿੰਦੇ ਕੰਮ ਕਰ ਰਹੀਆਂ।
ਨਾ, ਗਰੰਟੀ ਦਿੰਦਾ, ਕਹਿੰਦਾ ਲੱਖ ਰੁਪਈਆ ਦਊਂਗਾ, ਜਿਹੜਾ ਸਾਬਤ ਕਰ ਗਿਆ।
ਉਹ ਇੱਥੇ ਤੋਂ ਲੈ ਆਉਂਗੇ ਆਪਾਂ, ਇੰਨੀ ਦੂਰ ਕਿਉਂ ਜਾਣਾ?
ਹੁਣ ਗੱਲ ਕਰਦੇ ਆ।
ਐਕਸਲ ਟੌਪ ਕਾ ਮੈਗਨੀਸ਼ੀਅਮ ਵਾਲੀ, ਮੈਗਨੀਸ਼ੀਅਮ ਕਰ ਲੈਂਦੇ ਆ ਮੈਗਨੀਜ਼ ਤੇ। ਹਾਂ, ਕੁੰਗੀ ਵਾਲੀ ਤਾਂ ਹੁਣ ਕੋਈ ਫਾਇਦਾ ਨਹੀਂ ਹਜੇ। ਗਾਂਹ ਹੋਊਗੀ ਕੁੰਗੀ ਵਾਲੀ ਤਾਂ। ਥੱਲੇ ਉਹ ਆ, ਇੰਨਾ ਨਹੀਂ ਉਹ ਹੋਇਆ। ਐਕਸਲ ਲੈ ਆਉਨੇ ਆ ਫਿਰ ਆਪਾਂ, ਐਕਸਲ ਲਿਆਉਂਗੇ। ਹਾਂ। ਇਹ ਕਣਕ ਬੂਝਾ ਜ਼ਿਆਦਾ ਕਰਦੀ ਆ 327, DBW 327।
ਪੱਤਾ ਬਰੀਕ ਆ।
ਫਟਾਰਾ ਬਹੁਤ ਆ ਇਹਦਾ ਕਣਕ ਦਾ।
ਥੋੜ੍ਹਾ ਬੀਜ ਵੱਧ ਪਾਉਂਦਾ ਇਹ 'ਚ।
ਇਹਦਾ ਹੁਣ ਤੇਰਾ ਬਸ ਰੇਹ।
ਨਹੀਂ, ਇਹਨਾਂ ਨਾਲੋਂ ਤਾਂ ਘੱਟ ਪਾਇਆ ਹੋਇਆ ਜਿਹਦਾ 42 ਕੁ ਕਿੱਲੋ ਪਾਇਆ ਹੋਇਆ ਜਿਹਦਾ।
ਇੰਨਾ ਬੀਜ ਇੰਨਾ ਚਾਹੀਦਾ।
ਹਾਂ, ਨਹੀਂ, ਇਹ ਬੂਝਾ ਵੀ ਕਰਦੀ ਆ ਜ਼ਿਆਦਾ।
ਇੰਨਾ ਹੀ ਚਾਹੀਦਾ ਬੀਜ।
ਉਹ 'ਚ ਵੱਧ ਪਾ ਤਾ।
ਬੀਜ ਵੀ ਵਧੀਆ ਤੀ ਇਹ। ਉਧਰ ਤਾਂ 50-52 ਕਿੱਲੋ ਪੈ ਗਿਆ ਪਿਛਲੇ ਖੇਤ ਚ ਤਾਂ।
ਇਹਦਾ ਫਟਾਰਾ ਹੀ ਨਹੀਂ ਕਣਕ ਦਾ।
272 ਆ ਇਹ।
ਉਹ ਬੀਜ ਜ਼ਿਆਦਾ ਪਾਇਆ ਬਾਈ, ਉਰੇ ਤਾਂ ਵਿਹਲੇ ਵੀ ਠਾਲ।
ਗੋਭੀ ਸਰੋਂ ਤਾਂ ਠੀਕ ਹੋਈ ਆ।
ਮੇਰੀ ਗੱਲ ਸੁਣ।
ਹਨਾ?
ਇਹ ਮਾੜਾ ਜਿਹਾ ਹੋਰ ਵਧਣ ਦੇ, ਫਟਾਰਾ ਮਾਰੂ, ਇਹ ਤਾਂ ਫਸ ਜੂਗੀ ਜਮਾਂ ਹੀ।
ਉਹ ਬੀਜ ਬਾਈ ਮੈਂ ਨਹੀਂ ਪਵਾਇਆ ਹੈਗਾ, ਬੀਜ ਤੁਸੀਂ ਆਪ ਪਾਇਆ ਏ। 50 ਕੁ ਕਿੱਲੋ ਹੀ ਪਿਆ। ਅੱਗੇ ਵੀ ਤਾਂ ਪਾ ਹੀ ਲੈਂਦੇ ਸੀ 50 ਕਿੱਲੋ।
ਗੋਭੀ ਸਰੋਂ ਵੱਧ ਵਧੀਆ।
ਹਾਂ, ਹਾਂ।
ਐਤਕੀ ਵਧੀਆ ਹੋਈ ਆ ਗੋਭੀ ਸਰੋਂ।
ਭੋਰਾ ਝਾੜ ਨਹੀਂ ਦਿਆ।
ਆਹ ਨਾ ਤੇਰੇ ਬਸ ਹੁਣ ਗੜਾਈ ਕਰ ਦੇਂਗੇ। ਚੱਲ ਫਿਰ ਇੱਕ ਆਹ ਸੜਕ ਵਾਲੇ ਕੋ ਲਵੇ ਲਵੇ ਦੂਈ ਆ। ਭਰ ਦੀ ਜੰਮੀ।
ਕੋਈ ਬਹੁਤ ਰਾਇਆ ਪੁੱਟੇ ਲਵੇ ਲਵੇ।
ਨਾ, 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 ਰਾਇਆ ਨੇ ਤਾਂ ਵਧੀਆ ਹੋਇਆ ਐਤਕੀ।
ਰਾਇਆ ਤਾਂ ਏਦਾਂ ਹੀ ਪੁੱਟੇ ਵੀ ਖਾਂਦੇ ਕਿਤੇ।
ਹਾਂ, ਹਾਂ, ਵੀ ਬੀਜ ਗਿਰਿਆ ਹੋਇਆ।
ਆਹ ਦੇਖੀ, ਆਹ ਖੂੰਜੇ ਨੂੰ ਸਾਹ ਨਹੀਂ ਆਉਂਦਾ।
ਇੱਥੇ ਫਿਰ ਉਹ ਬਾਪੂ ਨੇ ਵੀ ਛਿੱਟਾ ਮਾਰਤਾ ਬੀਜ ਦਾ, ਖੂੰਜੇ 'ਚ ਮਾਰਿਆ ਹੋਊ ਉਹਨੇ।
ਉਹ ਰਾਏ ਦਾ ਥੋੜਾ ਮਾਰਿਆ।
ਨਾ, ਨਾ।
ਗੇਰੀ ਆ ਮੈਂ ਤਾਂ।
ਉਹ ਉੱਥੇ ਬੀਜ ਜ਼ਿਆਦਾ ਕਹਿੰਦਾ।
ਉਹ ਮਾੜਾ ਉਹ ਤਾਂ ਰਾਏ ਦਾ ਵੱਧ ਪਿਆ ਵਾ। ਉਹ ਜ਼ਿਆਦਾ ਆਹ ਜੰਮਿਆ ਨਹੀਂ।
ਆਹ ਲਵੇ ਲਵੇ ਵੀ ਮਾਰ ਦਿੰਦਾ ਛਿੱਟਾ।
ਪਰ ਆਹ ਜੰਮੇ ਵੇ ਡੱਕੇ ਨਾ ਨਾਲ ਰਲੇ ਹੋਣੇ ਇਹਨਾਂ ਨੇ ਸਾਰੇ ਨੇ।
ਕਰੋ।
ਇਹ ਡੱਕੇ ਸਾਰੇ ਨਾਲ ਆ ਜਾਣਾ ਏ। ਇਹ ਸਾਰੀ ਜੰਮੀ ਵੀ ਆ।
ਉਹਦਾ ਇੱਕੋ ਲੱਖ ਉੱਠਣਗੇ।